प्रकट कर रहा हूं, पंजाबी में है, ਬਾਲ ਦੇ ਮਨ ਦੇ ਬੋਲ। ਦਿਲ ਸਾਡਾ ਕੋਰਾ ਕਾਗਜ਼ ਸੀ, ਤੁਸਾਂ ਜੋ ਲਿਖਤਾ ਉਹੀ ਪੜ੍ਹਨਾ ਜਾਣਦੇ ਹਾਂ। ਸੋਡੀ ਦਿੱਤੀ ਸਿੱਖਿਆ ਨੂੰ ਯਾਰਾਂ ਬੇਲੀਆਂ ਸੰਗ ਵੰਡਣਾ ਜਾਣਦੇ ਹਾਂ। ਤੁਸਾਂ ਉਂਗਲੀ ਫੜ ਸਾਨੂੰ ਜਿਸ ਰਸਤੇ ਪਾਇਆ, ਉਸ ਰਸਤੇ ਤੇ ਚੱਲਣਾ ਜਾਣਦੇ ਹਾਂ। ਅਸੀਂ ਛੋਟੇ ਛੋਟੇ ਫਰਿਸ਼ਤੇ ਹਾਂ, ਪੌਣਾਂ ਵਿੱਚ ਉੱਡਣਾ ਜਾਣਦੇ ਹਾਂ। ਟਿਮਟਮਾਉਂਦੇ ਕੱਲੇ ਕੱਲੇ ਦੀਵਿਆਂ ਨੂੰ, ਟਿਮਟਮਾਉਂਦੇ ਕੱਲੇ ਕੱਲੇ ਦੀਵਿਆਂ ਨੂੰ ਇਕੱਠਾ ਕਰ ਮਿਸਾਲ ਬਣਾ ਮਸਾਲ ਬਣਾਉਣਾ ਜਾਣਦੇ ਹਾਂ। ਔਕੜਾਂ ਦੇ ਦਰਿਆ ਅੰਦਰ ਹੌਸਲਿਆਂ ਦਾ ਪੁਲ ਬਣਾ ਇਸ ਦਰਿਆ ਨੂੰ ਲੰਘਣਾ ਜਾਣਦੇ ਹਾਂ। ਇਹ ਟੀਚਾ ਤਾਂ ਕੀ ਹੈ, ਅਸਾਂ ਤਾਂ ਹਰ ਟੀਚਾ ਮੁਸਕਰਾ ਕੇ ਪਾਉਣਾ ਜਾਣਦੇ ਹਾਂ। ਅਸੀਂ ਛੋਟੇ ਛੋਟੇ ਫਰਿਸ਼ਤੇ ਹਾਂ, ਪੌਣਾਂ ਵਿੱਚ ਉੱਡਣਾ ਜਾਣਦੇ ਹਾਂ। ਵਗਦੇ ਪਾਣੀ ਉੱਤੇ ਹਰਫ ਲਿਖਣਾ ਜਾਣਦੇ ਹਾਂ। ਥੋੜ੍ਹਾ ਸ਼ੁੱਧ ਪੰਜਾਬੀ ਹੈ। ਵਗਦੇ ਪਾਣੀ ਉੱਤੇ ਹਰਫ ਲਿਖਣਾ ਜਾਣਦੇ ਹਾਂ। ਉੱਡਦੀ ਕਬੂਤਰੀ ਦੇ ਖੰਭ ਅਸੀਂ ਗਿਣਨਾ ਜਾਣਦੇ ਹਾਂ। ਸਾਨੂੰ ਹੱਲਾਸ਼ੇਰੀ ਤਾਂ ਦਿਓ, ਅਸੀਂ ਅਸਮਾਨੀ ਉੱਡਣਾ ਜਾਣਦੇ ਹਾਂ। ਅਸੀਂ ਛੋਟੇ ਛੋਟੇ ਫਰਿਸ਼ਤੇ ਹਾਂ, ਪੌਣਾਂ ਵਿੱਚ ਉੱਡਣਾ ਜਾਣਦੇ ਹਾਂ। ਕੌਣ ਕਹਿੰਦਾ ਅਸੀਂ ਛੋਟੇ ਹਾਂ, ਸੋਚ ਤਾਂ ਅਸੀਂ ਵੱਡੀ ਰੱਖਦੇ ਰੱਖਣਾ ਜਾਣਦੇ ਹਾਂ। ਵਕਤ ਤਾਂ ਕੀ, ਅਸੀਂ ਪੌਣਾਂ ਦਾ ਵੀ ਰੁੱਖ ਮੋੜਨਾ ਜਾਣਦੇ ਹਾਂ। ਦਾਦੀ ਦਾਦੇ ਤੇ ਵੱਡਿਆਂ ਦੀਆਂ ਨਸੀਹਤਾਂ ਨਿਭਾਉਣਾ ਜਾਣਦੇ ਹਾਂ। ਅਸੀਂ ਛੋਟੇ ਹਾਂ, ਪਰ ਜ਼ਿੰਮੇਵਾਰੀਆਂ ਨਿਭਾਉਣਾ ਜਾਣਦੇ ਹਾਂ। ਅਸੀਂ ਛੋਟੇ ਛੋਟੇ ਫਰਿਸ਼ਤੇ ਹਾਂ, ਪੌਣਾਂ ਵਿੱਚ ਉੱਡਣਾ ਜਾਣਦੇ ਹਾਂ। ਅਸੀਂ ਭਾਰਤ ਮਾਂ ਦੇ ਲਾਲ ਹਾਂ, ਤਪਦੇ ਮਾਰੂਥਲ ਨੂੰ ਵੀ ਪਾਰ ਕਰਨਾ ਜਾਣਦੇ ਹਾਂ। ਦੁਸ਼ਮਣ ਜੇ ਤੱਕੇ ਕੌੜੀ ਨਿਗਾਹ ਸਾਡੇ ਵੱਲ, ਅਸਾਂ ਉਸ ਦੇ ਵੀ ਨੱਥ ਪਾਉਣਾ ਜਾਣਦੇ ਹਾਂ। ਬਸ ਕਰ ਔਲਖਾ, ਐਵੇਂ ਨਾ ਬੋਲੀ ਜਾ, ਅਸੀਂ ਵੀ ਤੇਰੇ ਵਾਂਗ ਬੋਲਣਾ ਜਾਣਦੇ ਹਾਂ। ਅਸੀਂ ਛੋਟੇ ਛੋਟੇ ਫਰਿਸ਼ਤੇ ਹਾਂ, ਪੌਣਾਂ ਵਿੱਚ ਉੱਡਣਾ ਜਾਣਦੇ ਹਾਂ। ਅਸੀਂ ਛੋਟੇ ਛੋਟੇ ਫਰਿਸ਼ਤੇ ਹਾਂ, ਪੌਣਾਂ ਵਿੱਚ ਉੱਡਣਾ ਜਾਣਦੇ ਹਾਂ।